ਉਹ ਕੱਲ ਦਾ ਛੋਕਰਾ ਆਇਆ, ਉਹ ਪੰਥ ਦੀ ਗੱਲ ਕਿਵੇਂ ਕਰ ਸਕਦਾ ਹੈ? ਕਿਉਂ ਨਹੀਂ ਕਰ ਸਕਦੇ ਅਸੀਂ ਪੰਥ ਦੀ ਗੱਲ? ਜੇ ਅਸੀਂ ਕੱਲ ਜੰਮਿਆ, ਸਾਡੀ ਤਾਂ ਜੰਮਣੋਂ 1984 ਦੇ ਅੰਦਰ ਸਾਡੇ ਗਲਾਂ ਦੇ ਉੱਤੇ ਟਾਇਰ ਪਾਏ ਜਾਂਦੇ ਨੇ, ਜਿੱਥੇ ਧਰਮਾਂ ਦੇ ਨਾਮ ਤੇ ਲੜਾਇਆ ਜਾਂਦਾ ਆ, ਅਸੀਂ ਜੁੱਤੀ ਦੇ ਰੱਖਦੇ ਹਾਂ ਜਿਹੇ ਰਾਜ ਨੂੰ। ਬਾਬਾ ਬਕਾਲਾ ਜੀ ਦੀ ਪਵਿੱਤਰ ਧਰਤੀ ਤੇ ਬੈਠੀ ਸਾਧ ਸੰਗਤ ਜੀ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਨੂੰ ਪਤਾ ਹੀ ਆ, ਅੱਜ ਆਪਾਂ ਇਕੱਠੇ ਹੋਏ ਆ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਤੇ ਸਾਡੇ ਸਾਰਿਆਂ ਦਾ ਫਰਜ਼ ਬਣਦਾ ਅਸੀਂ ਉਹਨਾਂ ਦੀ ਰਿਹਾਈ ਪਿੱਛੇ ਐਨੀ ਵਾਹ ਲਾਈਏ ਜਿੰਨੀ ਸਾਡੇ ਤੋਂ ਲੱਗ ਸਕਦੀ ਆ, ਉਹਨਾਂ ਦੇ ਪਰਿਵਾਰਾਂ ਨਾਲ ਖੜੀਏ। ਜੇ ਅੱਜ ਅਸੀਂ ਮਾਣ ਨਾਲ ਕਹਿੰਦੇ ਅਸੀਂ ਬਤਾਓ ਕੇ ਕਹਿੰਦੇ ਆ ਨਾ, ਜਿਹਨੇ ਹਰਿਮੰਦਰ ਸਾਹਿਬ ਤੇ ਹਮਲਾ ਕਰਿਆ ਉਹ ਪੀਐਮ ਦਾ ਸੌਦਾ ਲਾਇਆ, ਤਾਂ ਇਹਨਾਂ ਬੰਦੀ ਸਿੰਘਾਂ ਕਰਕੇ ਕਹਿੰਦੇ ਆ। ਜਿਹਨੇ ਸਾਡੇ ਨਿਰਦੋਸ਼ੇ ਮੁੰਡੇ ਮਾਰੇ, 45,000 ਬੇਕਸੂਰੇ ਮੁੰਡੇ ਮਾਰੇ, ਉਹ ਸੀਐਮ ਦਾ ਸੌਦਾ ਲਾਇਆ, ਇਹਨਾਂ ਬੰਦੀ ਸਿੰਘਾਂ ਕਰਕੇ ਲਾਇਆ। ਇਹਨਾਂ ਬੰਦੀ ਸਿੰਘਾਂ ਕਰਕੇ ਹੀ ਬਿਠਾਓ ਕੇ ਕਹਿੰਦੇ ਆ, ਜਿਹੜੇ ਜਰਨਲ ਨੇ ਅਕਾਲ ਤਖਤ ਸਾਹਿਬ ਨੂੰ ਢੇਰ ਕਰਨ ਦੀ ਸਾਜ਼ਿਸ਼ ਕਰੀ, ਉਹ ਜਨਰਲ ਦਾ ਸੌਦਾ ਲਾਇਆ, ਤਾਂ ਇਹਨਾਂ ਬੰਦੀ ਸਿੰਘਾਂ ਕਰਕੇ ਕਹਿੰਦੇ ਆ ਸਾਡਾ ਫਰਜ਼ ਆ ਅੱਜ ਅਸੀਂ ਬੰਦੀ ਸਿੰਘਾਂ ਨਾਲ ਹੀ ਇਕੱਠਾ ਹੋ ਕੇ ਖੜੀਏ। ਅੱਜ ਅੰਮ੍ਰਿਤਪਾਲ ਭਾਈ ਸਾਹਿਬ ਕਰਕੇ ਅੱਜ ਕੱਲੇ ਕੱਲੇ ਮੁੰਡੇ ਦੇ ਅੰਦਰ ਰਾਜ ਦੀ ਚਿਣਗ ਪੈਦਾ ਹੋਈ ਆ। ਉਹ ਇੱਕ ਸੱਚੇ ਰਾਜ ਦੀ ਗੱਲ ਕਰਦੇ ਸੀਗੇ, ਇੱਕ ਅਕਾਲ ਪੁਰਖ ਦੇ ਰਾਜ ਦੀ ਗੱਲ ਕਰਦੇ ਸੀਗੇ। ਜਿਹੜਾ ਦੇਸ਼ ਦੇ ਅੰਦਰ ਰਾਜ ਚੱਲਦਾ ਹੈ ਨਾ, ਜਿਹੜਾ ਸਟੇਟ ਦਾ ਇੰਡੀਅਨ ਸਟੇਟ ਦਾ ਰਾਜ ਆ, ਅਸੀਂ ਜੁੱਤੀ ਤੇ ਰੱਖਦੇ ਆ ਇਹੋ ਜਿਹੇ ਰਾਜ ਨੂੰ ਜਿੱਥੇ ਧੀ ਭੈਣਾਂ ਦੀ ਬੇਇੱਜ਼ਤੀ ਹੁੰਦੀ ਹੈ ਕਲਕੱਤੇ ਦੇ ਅੰਦਰ, ਜਿੱਥੇ 1984 ਦੇ ਅੰਦਰ ਸਾਡੇ ਗਲਾਂ ਦੇ ਉੱਤੇ ਟਾਇਰ ਪਾਏ ਜਾਂਦੇ ਨੇ, ਜਿੱਥੇ ਧਰਮਾਂ ਦੇ ਨਾਮ ਤੇ ਲੜਾਇਆ ਜਾਂਦਾ ਆ, ਅਸੀਂ ਜੁੱਤੀ ਤੇ ਰੱਖਦੇ ਹਾਂ ਜਿਹੇ ਰਾਜ ਨੂੰ। ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਜਾਂਦੀ ਆ, ਅਸੀਂ ਜੁੱਤੀ ਤੇ ਰੱਖਦੇ ਹਾਂ ਜਿਹੇ ਰਾਜ ਨੂੰ। ਜਿੱਥੇ ਸਾਡੇ ਨਿਰਦੋਸ਼ੇ ਮੁੰਡੇ ਨੂੰ, ਸੱਚ ਹੱਕ ਦੇ ਮੁੰਡੇ, ਬੋਲਣ ਵਾਲੇ ਮੁੰਡੇ ਨੂੰ ਜੇਲ੍ਹਾਂ ਦੇ ਅੰਦਰ ਡੱਕਿਆ ਜਾਂਦਾ ਆ, ਅਸੀਂ ਜੁੱਤੀ ਤੇ ਰੱਖਦੇ ਹਾਂ ਜਿਹੇ ਰਾਜ ਨੂੰ। ਵਾਹਿਗੁਰੂ ਅੱਗੂ ਤੇ ਦ੍ਰਿੜ ਵਿਸ਼ਵਾਸ ਰੱਖਿਆ ਕਰੋ। ਵਾਹਿਗੁਰੂ ਜੀਓ, ਇਹ ਤਾਂ ਦੁਨਿਆਵੀ ਰਾਜ ਨੇ, ਠੀਕ ਆ। ਅੰਗਰੇਜ਼ਾਂ ਨੂੰ ਵੀ ਮਾਣ ਸੀਗਾ, ਉਹਨਾਂ ਨੂੰ ਵੀ ਏਦਾਂ ਮਾਣ ਸੀਗਾ ਵੀ ਸਾਡਾ ਰਾਜ ਕਦੇ ਨਹੀਂ ਜਾਣਾ। ਇਹਨਾਂ ਨੂੰ ਵੀ ਮਾਣ ਆ ਸਾਡਾ ਰਾਜ ਨਹੀਂ ਜਾਣਾ, ਪਰ ਵਾਹਿਗੁਰੂ ਮਿਹਰ ਕਰੂਗਾ, 96 ਕਰੋੜ ਖਾਲਸਾ ਜੀ ਸਾਜਣਾ ਆ ਤੇ ਸਾਰੀ ਦੁਨੀਆ ਦੇ ਉੱਤੇ ਖਾਲਸੇ ਦਾ ਰਾਜ ਹੋਣਾ ਆ। ਟਾਈਮ ਥੋੜਾ ਜਿਹਾ ਘੱਟ ਦਿੱਤਾ ਹੋਇਆ, ਮਾਫੀ ਮੰਗਦੇ ਵੀ 2 ਮਿੰਟ ਹੋਰ ਬੋਲਾਂਗੇ। ਹਰਿਆਣੇ ਤੋਂ ਆਏ ਆ, ਜਿਹੜਾ ਕੱਟ ਗਿਆ ਥੋੜੇ ਜਿਹਾ ਟਾਈਮ ਪਹਿਲਾਂ ਕੌਮ ਪਿੱਛੇ ਹੀ, ਤੇ 2 ਮਿੰਟ ਬਾਅਦ ਜ਼ਰੂਰ ਲਵਾਂਗੇ। ਗੱਲ ਕੋੜੀ ਆ ਸੰਗਤ ਜੀ, ਅੱਜ ਇੰਡੀਅਨ ਸਟੇਟ ਦੀ ਗੁਲਾਮੀ ਸਾਰੇ ਸਾਡੇ ਸਿਰ ਤੇ ਚੜ ਕੇ ਬੋਲਦੀ ਆ, ਸਾਡੇ ਆਗੂਆਂ ਦੇ ਸਿਰ ਤੇ ਚੜ ਕੇ ਬੋਲਦੀ ਆ, ਸਾਡੀ ਸੰਸਥਾਵਾਂ ਦੇ ਸਿਰ ਤੇ ਚੜ ਕੇ ਬੋਲਦੀ ਆ। ਜਿਹੜੇ ਆਗੂਆਂ ਨੂੰ ਜਿਨ੍ਹਾਂ ਦੇ ਇੱਕ ਬੋਲ ਤੇ ਲੱਖਾਂ ਲੱਖਾਂ ਦਾ ਇਕੱਠ ਹੋ ਸੀ। ਅੱਜ ਉਹ ਆਗੂ ਆਰਾਮ ਪ੍ਰਸਤ ਹੋ ਗਏ, ਉਹ ਅੱਜ ਆਗੂ ਸੁਸਤ ਹੋ ਗਏ। ਉਹ ਜੇਲ੍ਹਾਂ ਤੋਂ ਡਰਦੇ ਨੇ, ਉਹ ਕੁਰਬਾਨੀਆਂ ਦੇਣ ਤੋਂ ਡਰਦੇ ਨੇ, ਉਹ ਸਟੇਟਾਂ ਤੋਂ ਪੰਗੇ ਲੈਣ ਤੋਂ ਡਰਦੇ ਨੇ। ਅਸੀਂ ਕਿਉਂ ਨਹੀਂ ਲੱਖਾਂ ਦਾ ਇਕੱਠ ਕਰਦੇ? ਕਿਉਂ ਨਹੀਂ ਦਿੱਲੀ ਨੂੰ ਘੇਰਾ ਪਾਉਂਦੇ? ਇਹਨਾਂ ਲੱਖਾਂ ਨਾਲ ਸਰਕਾਰਾਂ ਵੀ ਝੁਕਦੀਆਂ ਦੇਖੀਆਂ ਨੇ। ਆਪਣੇ ਥੋੜੇ ਟਾਈਮ ਲਈ ਪਹਿਲਾਂ ਆ ਵੱਡੀਆਂ ਵੱਡੀਆਂ ਸਰਕਾਰਾਂ ਝੁਕਦੀਆਂ ਦੇਖੀਆਂ ਨੇ। ਸਿਰਫ ਝੁਕਾਉਣ ਵਾਲੇ ਹੋਣੇ ਚਾਹੀਦੇ ਨੇ ਬਾਬਾ ਜੀ, ਝੁਕਾਉਣ ਵਾਲੇ ਹੋਣੇ ਚਾਹੀਦੇ ਨੇ। ਤੇ ਸਾਨੂੰ ਸਾਰਿਆਂ ਨੂੰ ਇਕੱਠਾ ਹੋਣਾ ਪਊਗਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੀਡਰ ਮੰਨ ਕੇ ਨਿਸ਼ਾਨ ਸਾਹਿਬ ਦੇ ਥੱਲੇ ਚੱਲਣਾ ਪਊਗਾ। ਜਦੋਂ ਮੁਗਲਾਂ ਦਾ ਟਾਈਮ ਸੀਗਾ ਨਾ, ਅੰਤ ਦਾ ਜ਼ੁਲਮ ਕਰਦੇ ਸੀ ਉਹ ਸਾਡੇ ਤੇ ਅੰਤ ਦਾ। ਸਿੰਘਾਂ ਨੂੰ ਇਹ ਨਹੀਂ ਪਤਾ ਹੁੰਦਾ ਸੀਗਾ ਕਿ ਕੱਲ ਦਾ ਸੂਰਜ ਦੇਖਾਂਗੇ ਵੀ ਕਿ ਨਹੀਂ ਦੇਖਾਂਗੇ, ਪਰ ਉਹਨਾਂ ਨੂੰ ਜਦੋਂ ਪਤਾ ਲੱਗਦਾ ਵੀ ਸਿੰਘਾਂ ਸਿੰਘਣੀਆਂ ਤਾਂ ਸਾਡੇ ਬੱਚੇ ਕੈਦ ਕਰੇ ਹੋਏ ਨੇ, ਉਹ ਜਾਨਾਂ ਤੇ ਬਾਜੀ, ਜਾਨ ਦੀ ਬਾਜੀ ਲਾ ਕੇ ਆਪਣੇ ਸਿੰਘਾਂ ਤੇ ਸਿੰਘਣੀਆਂ ਨੂੰ, ਬੱਚਿਆਂ ਨੂੰ ਛੁਡਾਉਂਦੇ ਹੁੰਦੇ ਸੀਗੇ। ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਹਰਮੰਦਰ ਸਾਹਿਬ ਦੀ ਬੇਅਦਬੀ ਹੋ ਗਈ, ਬੇਅਦਬੀ ਹੋ ਗਈ ਹਰਮੰਦਰ ਸਾਹਿਬ ਦੀ, ਉਹ ਮੱਛੀ ਜੰਗਲਾਂ ਤੋਂ ਚੱਲੇ, ਵਿੱਚ ਸਿੰਘਾਂ ਨੇ ਸਿੰਘਾਂ ਦਾ ਸਾਥ ਦਿੱਤਾ, ਉਹਨਾਂ ਨੂੰ ਪ੍ਰਸਾਦਾ ਪਾਣੀ ਵੀ ਛਕਾਇਆ, ਫਿਰ ਉਹਨਾਂ ਨੇਜੇ ਤੇ ਟੰਗ ਕੇ ਮੱਥੇ ਲੱਗਣ ਦਾ ਸੀ ਲੈ ਕੇ ਆਏ, ਕਿਉਂਕਿ ਸਾਡੀ ਏਕਤਾ ਇੰਨੀ ਵੱਡੀ ਸੀਗੀ। ਅੱਜ ਅਸੀਂ ਲੱਤਾਂ ਖਿੱਚਦੇ ਇੱਕ ਦੂਜੇ ਦੀ, ਉਹ ਕੱਲ ਦਾ ਛੋਕਰਾ ਆਇਆ, ਉਹ ਪੰਥ ਦੀ ਗੱਲ ਕਿਵੇਂ ਕਰ ਸਕਦਾ ਹੈ? ਕਿਉਂ ਨਹੀਂ ਕਰ ਸਕਦੇ ਅਸੀਂ ਪੰਥ ਦੀ ਗੱਲ? ਤੇ ਅਸੀਂ ਕੱਲ ਜੰਮਿਆ ਆ, ਸਾਡੀ ਤਾਂ ਜੰਮਣੋਂ ਬਲੱਡ ਦੇ ਅੰਦਰ ਹੈਗਾ ਆ ਕਿ ਜਦੋਂ ਵੀ ਪੰਥ ਤੇ ਭੀੜ ਪਊਗੀ ਨਾ, ਅਸੀਂ ਹਿੱਕ ਡਾਹ ਕੇ ਖੜਾਂਗੇ। ਸਾਡਾ ਫਰਜ਼ ਬਣਦਾ ਬਾਬਾ ਜੀ, ਅਸੀਂ ਬੰਦੀ ਸਿੰਘਾਂ ਦਾ ਸਾਥ ਦਈਏ। ਇੱਕ ਲਾਸਟ ਬੇਨਤੀ ਜ਼ਰੂਰ ਕਰਨਾ ਚਾਹੁੰਦੇ ਹਾਂ ਸੰਗਤ ਨੂੰ, ਆਪਣੇ ਨੌਜਵਾਨਾਂ ਨੂੰ, ਬਾਬਾ ਜੀ ਪੰਥ ਦੀ ਰਾਜਨੀਤੀ ਕਰੋ। ਰਾਜਨੀਤੀ ਸ਼ੁਰੂ ਹੋਣੀ ਚਾਹੀਦੀ ਹੈ ਅਕਾਲ ਤਖਤ ਸਾਹਿਬ ਤੋਂ। ਜਦੋਂ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਵੇ, ਬਹਿ ਜਾਓ ਤਾਂ ਬਹਿ ਜਾਓ, ਖੜੇ ਹੋ ਗਏ ਤਾਂ ਖੜੇ ਹੋ ਜਾਓ। ਉਹ ਰਾਜਨੀਤੀ ਆਪਾਂ ਸਾਰਿਆਂ ਨੇ ਕਰਨੀ ਆ। ਤੇ ਗੁਰਦੁਆਰੇ ਤੋਂ ਆਪਣੀ ਰਾਜਨੀਤੀ ਸਟਾਰਟ ਕਰੋ। ਸਟੇਟ ਦਾ ਜ਼ੋਰ ਲੱਗਿਆ ਹੋਇਆ ਤੁਹਾਡੀ ਬੋਲੀ ਖਤਮ ਕਰਨ ਨੂੰ, ਤੁਹਾਡੀ ਇਤਿਹਾਸ ਖਤਮ ਕਰਨ ਨੂੰ, ਤੁਹਾਡੇ ਸੱਭਿਆਚਾਰ ਖਤਮ ਕਰਨ ਨੂੰ, ਤੁਹਾਡੀ ਜ਼ਮੀਨ ਖਤਮ ਕਰਨ ਨੂੰ। ਜਿਹੜੀਆਂ ਕੌਮਾਂ ਕੋਲ ਜ਼ਮੀਨ ਨਹੀਂ ਹੋਇਆ ਕਰਦੀ, ਜਿਹੜੀਆਂ ਕੌਮਾਂ ਕੋਲ ਸੱਭਿਆਚਾਰ ਨਹੀਂ ਹੋਇਆ ਕਰਦਾ, ਜਿਹੜੀਆਂ ਕੌਮਾਂ ਕੋਲ ਇਤਿਹਾਸ ਨਹੀਂ ਹੋਇਆ ਕਰਦਾ ਨਾ, ਉਹ ਕੌਮਾਂ ਬਾਹਲੇ ਟਾਈਮ ਤੱਕ ਸਰਵਾਈਵ ਨਹੀਂ ਕਰਿਆ ਕਰਦੀ। ਆਜੋ ਸਾਰੇ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਥੱਲੇ ਇਕੱਤਰ ਹੋਈਏ, ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋਈਏ, ਸ਼ਸਤਰ ਵਿੱਦਿਆ ਸਿੱਖੀਏ, ਘੋੜੇ ਰੱਖੀਏ, ਨੇਜੇ ਰੱਖੀਏ, ਤਲਵਾਰਾਂ ਰੱਖੀਏ। ਕਦੇ ਵੀ ਸਾਡੇ ਟਾਈਮ ਤੇ ਕਦੇ ਸਾਡੀ ਕੌਮ ਤੇ ਕੋਈ 84 ਵਾਂਗੂ ਦੁਬਾਰਾ ਮਾੜਾ ਟਾਈਮ ਨਾ ਆਵੇ। ਆਜੋ ਸਾਰੇ ਇਕੱਠੇ ਹੋ ਕੇ ਗੁਰੂ ਗ੍ਰੰਥ ਸਾਹਿਬ ਦੇ ਥੱਲੇ ਹੋ ਕੇ ਚੱਲਦੇ ਆ। ਨਾ ਸੰਗਤ ਬੱਚੇ ਹੈ, ਗਲਤੀ ਹੋ ਜਾਂਦੀ ਹੈ, ਕਰੋਸੇ ਵੀ ਬੋਲ ਲੈਂਦੇ ਆ, ਗਲਤੀ ਸਾਡੀ ਨਹੀਂ, ਸੰਗਤ ਤੋਂ ਮਾਫੀ ਵੀ ਮੰਗਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਜਰਨੈਲ Singh ਜੀ ਖਾਲਸਾ ਦੇ ਭਿੰਡਰਾਂ ਵਾਲਿਆਂ ਦੇ ਪਿੰਡ ਤੋਂ ਬਹੁਤ ਵੱਡਾ ਜਥਾ ਲੈ ਕੇ ਬਲਵਿੰਦਰ Singh ji ਪਹੁੰਚੇ। ਭਾਈ ਬਲਵਿੰਦਰ Singh ji ਉਹ ਸਿਰਫ 1 ਮਿੰਟ ਦੇ ਵਿੱਚ ਤੁਹਾਡੇ ਨਾਲ ਫਤਿਹ ਸਾਂਝੀ ਕਰਨਗੇ। ਉਹਨਾਂ ਤੋਂ ਬਾਅਦ ਜੋ ਜੀਵਨ Singh ji ਐਡਵੋਕੇਟ ਤਾਮਿਲਨਾਡੂ ਤੋਂ, ਉਹ 1 ਮਿੰਟ ਦੇ ਵਿਚਾਰਾਂ ਦੀ ਸਾਂਝ ਪਾਉਣਗੇ ਜੀ।
ਸੀਸ ਦੀਆ ਪਰ ਸਿਰ ਨਾ ਦੀਆ ਦੇ ਮਹਾਨ ਸੰਕਲਪ ਨੂੰ ਪੈਦਾ ਕਰਨ ਵਾਲੇ ਮਹਾਨ ਜੀ ਗੁਰੂ ਦੀ ਪਵਿੱਤਰ ਯਾਦ ਵਿੱਚ ਇਕੱਤਰ ਹੋਏ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਇੱਕੋ ਹੀ ਬੇਨਤੀ ਕਰਾਂਗਾ ਕਿ ਜਦੋਂ ਅਸੀਂ ਜੂਨ 1984 ਚ ਭਾਈ ਸਰਬਜੀਤ ਸਿੰਘ ਦੇ ਪਿਤਾ ਨੇ, ਭਾਈ ਸੁਖਵਿੰਦਰ ਸਿੰਘ ਦੇ ਚਾਚਾ ਜੀ ਨੇ ਤੇ ਭਾਈ ਸਤਵੰਤ ਸਿੰਘ ਬੈਠੇ ਨੇ, ਉਹਨਾਂ ਦੇ ਪਿਤਾ ਜੀ ਨੇ ਇੰਦਰਾ ਗਾਂਧੀ ਨੂੰ ਮਾਰਤਾ ਤੇ ਕੌਮ ਸੌਂ ਗਈ, ਕਹਿੰਦੀ ਅਸੀਂ ਦੁਸ਼ਮਣ ਮਾਰ ਲਿਆ। ਉਹ ਨਹੀਂ ਨਹੀਂ, ਖਾਲਸਾ ਪੰਥ ਵਾਲਿਓ, ਤੁਸੀਂ ਦੁਸ਼ਮਣ ਨੂੰ ਪਛਾਣਨ ਵਿੱਚ ਬਹੁਤ ਦੇਰ ਕਰ ਦਿੱਤੀ ਆ। ਇਸ ਲਈ ਸਾਡੇ ਕੌਮ ਦੇ ਹੀਰੇ ਜੇਲ੍ਹਾਂ ਵਿੱਚ ਬੰਦ ਨੇ, ਸਾਰੇ ਜਿਹੜੀ ਪੰਥ ਤੇ ਪੰਜਾਬ ਦੀ ਗੱਲ ਕਰਨ ਵਾਲੇ ਨੇ। ਹੱਥ ਬੰਨ੍ਹ ਕੇ ਬੇਨਤੀ ਕਰਾਂ, ਇੱਕ ਲਾਂਭਾ ਲੈ ਕੇ ਜਾਇਓ। ਇਹ ਇਕੱਠ ਭਾਈ ਹਵਾਰਾ ਨੂੰ ਜਥੇਦਾਰ ਥਾਪਣ ਤੋਂ ਵੱਡਾ ਨਹੀਂ ਆ। ਪੰਥ ਵਾਲਿਓ, ਤੁਸੀਂ ਸੌਂਗੇ ਹੀ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਥਾਪ ਕੇ ਅੱਜ ਸਾਹਮਣੇ ਜਾਇਓ ਭਾਈ ਅਮ੍ਰਿਤਪਾਲ ਸਿੰਘ ਨੂੰ ਐਮਪੀ ਬਣਾ ਕੇ। ਯਾਦ ਰੱਖੋ, ਦੋ ਐਮਪੀ ਚੁਣ ਕੇ ਤੁਸੀਂ ਬਹੁਤ ਵੱਡਾ ਮਾਰਕਾ ਨਹੀਂ ਮਾਰਿਆ, ਤੁਸੀਂ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਕੇਵਲ ਦੱਸਿਆ ਕਿ ਅਸੀਂ ਜਾਗਦੇ ਹਾਂ। ਇਸ ਲਈ ਇਹ ਦੋ ਜਿੱਤਾਂ ਤੋਂ ਬਾਅਦ ਤੇ ਵੱਡੇ ਖਾਲਸਾ ਪੰਥ ਦੇ ਇਕੱਠ ਤੋਂ ਬਾਅਦ 2027 ਵਾਸਤੇ ਇੱਕੋ ਸੁਪਨਾ ਲੈ ਕੇ ਜਾਓ ਕਿ ਪੰਜਾਬ ਵਿੱਚ ਪੰਜਾਬ ਦੇ ਰਾਜ ਦਾ ਆਗਾਜ਼ ਹੋ ਚੁੱਕਿਆ ਦੋ ਸੀਟਾਂ ਤੋਂ। ਇਸ ਲਈ ਹੱਥ ਬੰਨ੍ਹ ਕੇ ਬੇਨਤੀ ਆ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦਾ ਪਰਿਵਾਰ ਸਾਰੇ ਅਸੀਂ ਅੱਜ ਨਾਲ ਆ ਫਰੀਦਕੋਟ ਦੀ ਧਰਤੀ ਵਾਲੇ, ਹਜ਼ੂਰ ਸਾਹਿਬ ਦੀ ਧਰਤੀ ਨਾਲ ਬਾਹਾਂ 'ਚ ਬਾਹਾਂ ਪਾ ਕੇ ਪੰਜਾਬ ਦੀ ਧਰਤੀ ਤੇ ਖਾਲਸੇ ਦਾ ਰਾਜ ਕਰਾਂਗੇ। ਪਰ ਬੇਨਤੀ ਆ, ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਅਕਾਲ ਤਖਤ ਦਾ ਜਥੇਦਾਰ ਮੰਨ ਕੇ ਤੇ ਭਾਈ ਅਮ੍ਰਿਤਪਾਲ ਸਿੰਘ ਨੂੰ ਕੌਮ ਦਾ ਮੁਖੀ ਮੰਨ ਕੇ ਅੱਗੇ ਵਧੋ। ਕਿਰਪਾ ਕਰੋ, ਮਿਹਰ ਕਰੋ ਕੌਮ ਦੇ ਉੱਤੇ, ਉਹਦੇ ਜਥੇਦਾਰਾਂ ਵੱਲ ਵੇਖੋ। ਤੁਸੀਂ ਸੌਂ ਗਏ ਸੀ ਉਸ ਗੱਲ ਤੋਂ ਬਾਅਦ ਇਹ ਲਾਂਭਾ ਕੌਮ ਦੇ ਅੱਗੇ ਮੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੁਲਾਰੇ ਸਾਹਿਬਾਨ ਜਿਹੜੇ ਸਟੇਜ ਤੇ ਬੋਲ ਚੁੱਕੇ ਨੇ, ਆਪਣੇ ਵਿਚਾਰ ਸਾਂਝੇ ਕਰ ਚੁੱਕੇ ਨੇ, ਉਹਨਾਂ ਨੂੰ ਬੇਨਤੀ ਆ ਕਿ ਉਹ ਆਪੋ ਆਪਣੀ ਜਗ੍ਹਾ ਤੇ ਜਾ ਕੇ ਬਿਰਾਜਮਾਨ ਹੋਵਣ, ਕਿਉਂਕਿ ਮੈਨੇਜਮੈਂਟ ਨੇ ਪਹਿਲਾਂ ਹੀ ਇਹ ਫੈਸਲਾ ਲਿਆ ਸੀ ਕਿ ਸਟੇਜ ਤੇ ਸਿਰਫ ਬੋਲਣ ਵਾਲਾ ਬੁਲਾਰਾ ਹੀ ਆਏਗਾ ਤੇ ਨਾਲ ਸਟੇਜ ਸੈਕਟਰੀ ਤੇ ਸਹਾਇਕ ਸਟੇਜ ਸੈਕਟਰੀ ਬੈਠਣਗੇ, ਕਿਉਂਕਿ ਆਪਣਾ ਜਿਹੜਾ ਸਟੇਜ ਆ ਥੱਲੇ ਖੋਬਾ ਵਾ, ਟੇਬਲ ਜਿਹੜੇ ਨੇ ਉੱਚੇ ਨੀਵੇਂ ਹੋਣ ਲੱਗ ਪਏ ਨੇ। ਸੋ ਬੇਨਤੀ ਆ ਕਿ ਬੋਲਣ ਵਾਲੇ ਜਿਹੜੇ ਇੱਕ ਦੋ ਬੁਲਾਰੇ ਰਹਿ ਗਏ ਨੇ, ਉਹੀ ਸਟੇਜ ਤੇ ਬੈਠਣ। ਹੁਣ ਬੇਨਤੀ ਕਰਾਂਗੇ ਜੋ ਜੀਵਨ Singh ਜੀ ਐਡਵੋਕੇਟ ਤਾਮਿਲਨਾਡੂ ਤੋਂ, ਉਹ 2 ਮਿੰਟ ਦੇ ਵਿੱਚ ਵਿਚਾਰਾਂ ਦੀ ਸਾਂਝ ਪਾਉਣਗੇ। ਤੇ ਖਾਲਸਾ ਜੀ, ਜਿਵੇਂ ਤੁਸੀਂ ਪੰਥਕ ਇਕੱਤਰਤਾ ਦਾ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਦੇ ਸੱਦੇ ਤੇ, ਭਾਈ ਸਰਬਜੀਤ ਸਿੰਘ ਖਾਲਸਾ ਜੀ ਦੇ ਸੱਦੇ ਤੇ ਸਾਥ ਦਿੱਤਾ, ਸਾਨੂੰ ਆਸ ਆ ਕਿ ਅੱਗੇ ਤੋਂ ਵੀ ਜਦੋਂ ਪੰਥ